ਅਸੀਂ ਸਹੁਰੇ ਘਰ ਮਨਾਈਆਂ ਜੀ।
ਸਾਡੇ ਜੀ ਇੱਥੇ ਮਨਾਈਆਂ ਨਹੀਂ ਸੀ ਜਾਂਦੀਆਂ, ਸਾਨੂੰ ਐ ਸੀ ਸਾਡੇ ਸਹੁਰਿਆਂ 'ਚ ਵੀ ਮਨਾਈਆਂ ਜਾਣ।
ਚਲੋ, ਮਤਲਬ ਇਹ ਆ ਵੀ ਤੁਸੀਂ ਪੇਕਿਆਂ ਨਾਲੋਂ ਸਹੁਰਿਆਂ ਨੂੰ ਤਰਜੀਹ ਦਿੱਤੀ ਹੈ ਤੀਆਂ ਮਨਾਉਣ ਨੂੰ, ਤਾਂ ਇਸ ਗੱਲ ਤੇ ਸਾਰਿਆਂ ਵੱਲੋਂ ਇੱਕ ਵੱਡੀ ਤਾੜੀ ਹੋ ਜੇ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਮੌਜੂਦ ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਬੀਰੇਵਾਲਾ ਜੱਟਾਂ, ਜਿੱਥੇ ਪਿੰਡ ਦੀਆਂ ਕੁੜੀਆਂ ਦੇ ਵੱਲੋਂ ਸਾਉਣ ਦੇ ਮਹੀਨੇ ਦੇ ਵਿੱਚ ਇੱਕ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕੁੜੀਆਂ ਪਿੰਡ ਦੀਆਂ ਇਕੱਠੀਆਂ ਹੋਈਆਂ ਗਿੱਧਾ ਪਾ ਰਹੀਆਂ ਨੇ। ਇਹ ਕੁੜੀਆਂ ਗਿੱਧੇ ਦੇ ਵਿੱਚ ਬੋਲੀਆਂ ਪਾ ਕੇ ਆਪਣੇ ਮਨ ਦੀਆਂ ਭਾਵਨਾਵਾਂ, ਆਪਣੇ ਵਲਵਲੇ ਪ੍ਰਗਟ ਕਰਦੀਆਂ ਨੇ। ਸੋ ਇਸ ਵਕਤ ਤੁਸੀਂ ਦੇਖ ਸਕਦੇ ਹੋ ਪਿੰਡ ਬੀਰੇਵਾਲਾ ਜੱਟਾਂ ਦੀਆਂ ਕੁੜੀਆਂ, ਜਿਨ੍ਹਾਂ ਨੇ ਤੀਆਂ ਦੇ ਤਿਉਹਾਰ ਦਾ ਪ੍ਰੋਗਰਾਮ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਰੱਖਿਆ ਹੋਇਆ ਹੈ, ਸਾਡੇ ਨਾਲ ਮੌਜੂਦ ਨੇ। ਸਟੇਜ ਦੇ ਉੱਤੇ ਉਹ ਗਿੱਧਾ ਪਾ ਰਹੀਆਂ ਨੇ, ਨੱਚ ਟੱਪ ਰਹੀਆਂ ਨੇ, ਆਪਣੇ ਮਨ ਦੀਆਂ ਭਾਵਨਾਵਾਂ ਪ੍ਰਗਟ ਕਰ ਰਹੀਆਂ ਨੇ। ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ, ਇਹਦੇ ਬਾਰੇ ਜਾਣਦੇ ਹਾਂ ਤੀਆਂ ਦੇ ਤਿਉਹਾਰ ਬਾਰੇ ਕਿ ਉਹਨਾਂ ਨੂੰ ਕਿੰਨਾ ਕੁ ਇਹਦੇ ਵਿੱਚ ਚਾਅ ਹੈ, ਕਿੰਨਾ ਕੁ ਉਤਸ਼ਾਹ ਹੈ। ਹਾਂ ਰਾਜੇ, ਕੀ ਨਾਂ ਆਪਣਾ?
ਪ੍ਰਵੀਨ ਕੌਰ।
ਇਹ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ।
ਸਕੂਲ 'ਚ ਵੀ ਗਿੱਧਾ ਪਾਉਂਦੇ ਹੋ?
ਹਾਂ।
ਤੇ ਇਹ ਜਿਹੜਾ ਹੈ ਇੱਥੇ ਤੁਸੀਂ ਅੱਜ ਗਿੱਧਾ ਪਾ ਰਹੇ ਹੋ, ਤੀਆਂ ਦਾ ਤਿਉਹਾਰ ਹੈ, ਕਿੰਨਾ ਕੁ ਇਹਦਾ ਚਾਅ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਾਨੂੰ ਬਹੁਤ ਚਾਅ ਗਾ, ਜਦੋਂ ਸਾਨੂੰ ਪਤਾ ਲੱਗਿਆ ਵੀ ਅੱਜ ਤੀਆਂ ਨੇ, ਅਸੀਂ ਬਸ ਸੁਬਾਹ ਤੋਂ ਇੰਨਾ ਖੁਸ਼ ਸੀ ਨਾ, ਬਸ ਨੱਚਦੇ ਟੱਪਦੇ ਫਿਰਦੇ ਹਾਂ।
ਤੁਸੀਂ ਨੌਵੀਂ ਜਮਾਤ ਦੇ ਵਿੱਚ ਹੋ ਗਏ, ਐਦੂੰ ਪਹਿਲਾਂ ਵੀ ਹਰ ਸਾਲ ਤੀਆਂ ਦੇ ਵਿੱਚ ਹਿੱਸਾ ਲੈਂਦੇ ਹੋ?
ਹਾਂ, ਅਸੀਂ ਹਰ ਸਾਲ ਗਿੱਧੇ ਦੇ ਵਿੱਚ ਹਿੱਸਾ ਲੈਂਦੇ ਹਾਂ।
ਤੇ ਨਾਲ ਦੀਆਂ ਸਹੇਲੀਆਂ ਨੂੰ, ਜਿਹੜੀਆਂ ਤੁਹਾਡੇ ਨਾਲ ਪੜ੍ਹਦੀਆਂ ਨੇ, ਹੋਰ ਪਿੰਡਾਂ ਦੀਆਂ ਕੁੜੀਆਂ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਤੀਆਂ ਦੇ ਤਿਉਹਾਰ ਦਾ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੀ ਤੀਆਂ ਦਾ ਤਿਉਹਾਰ ਬਹੁਤ ਵਧੀਆ ਹੈਗਾ, ਕਿਸੇ ਨੂੰ ਮਤਲਬ ਇਹਦੇ ਵਿੱਚ ਹੈ ਨਾ ਗਮ ਨਹੀਂ ਬਣਾਉਣਾ ਚਾਹੀਦਾ, ਬਹੁਤ ਖੁਸ਼ੀ ਦਾ ਤਿਉਹਾਰ ਹੈਗਾ, ਸਭ ਨੂੰ ਆਪਦੀਆਂ ਭਾਵਨਾਵਾਂ ਪ੍ਰਗਟ ਕਰਨੀਆਂ ਚਾਹੀਦੀਆਂ ਨੇ।
ਹਾਂ ਰਾਜੇ, ਤੁਹਾਡਾ ਕੀ ਨਾਂ ਹੈ?
ਜਸ਼ਨਦੀਪ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ? ਤੁਸੀਂ ਵੀ ਤੀਆਂ ਦੇ ਤਿਉਹਾਰ ਦੇ ਵਿੱਚ ਪੂਰਾ ਸੱਜ ਫੱਬ ਕੇ ਆਏ ਹੋਏ ਹੋ ਔਰ ਕਿੰਨਾ ਕੁ ਤੁਹਾਨੂੰ ਵੀ ਕਿੰਨਾ ਕੁ ਚਾਅ ਹੈ?
ਸਾਨੂੰ ਵੀ ਬਹੁਤ ਚਾਅ ਹੈ।
ਕਿੰਨੀਆਂ ਕੁ ਬੋਲੀਆਂ ਯਾਦ ਕੀਤੀਆਂ ਹੋਈਆਂ?
ਜਿੰਨੀਆਂ ਪਾਈਆਂ ਅਸੀਂ ਯਾਦ ਕੀਤੀਆਂ।
ਤੇ ਅੱਗੇ ਤੋਂ ਤੁਸੀਂ ਵੀ ਆਪਣੀਆਂ ਸਹੇਲੀਆਂ ਨੂੰ, ਹੋਰ ਪਿੰਡ ਦੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਤੀਆਂ ਦੇ ਤਿਉਹਾਰ?
ਅਸੀਂ ਸਾਰੀਆਂ ਪਿੰਡ ਦੀਆਂ ਕੁੜੀਆਂ ਤੇ ਸਹੇਲੀਆਂ ਨੂੰ ਕਹਿਣਾ ਚਾਹਾਂਗੇ ਕਿ ਉਹਨਾਂ ਨੂੰ ਆਈ ਵਾਰ ਸਾਉਣ 'ਚ ਤੀਆਂ ਲਾਉਣੀਆਂ ਚਾਹੀਦੀਆਂ ਨੇ, ਹਿੱਤ ਵਿੱਚ ਹਿੱਸਾ ਲੈਣਾ ਚਾਹੀਦਾ।
ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਮਲਕੀਤ ਕੌਰ।
ਕਾਫੀ ਉਮਰ ਹੋ ਗਈ, ਤੁਸੀਂ ਤੀਆਂ ਦੇ ਤਿਉਹਾਰ ਬਹੁਤ ਦੇਖੇ ਨੇ, ਪਰ ਤੁਹਾਡੇ ਜ਼ਮਾਨੇ ਦੇ ਵਿੱਚ ਤੇ ਅੱਜ ਦੀਆਂ ਤੀਆਂ ਦੇ ਵਿੱਚ ਕੀ ਫਰਕ ਹੈ?
ਅੱਜ ਦੀਆਂ ਕੋਈ ਮਾਹੌਲ ਹੋਰ ਨਾ, ਸਾਡੇ ਵੇਲੇ ਕੁਝ ਹੋਰ ਸੀ।
ਸਾਡੇ ਵੇਲੇ ਕੋਈ ਨਿੰਦ ਵਿਚਾਰ ਨਹੀਂ ਸੀ, ਦੁਪਹਿਰੇ ਵਗ ਜਾਂਦੀਆਂ ਪੀਂਘਾਂ ਝੂਟਣ, ਆਥਣੇ ਫੇਰ ਤੀਆਂ ਸਜਾਉਂਦੀਆਂ, ਮਹੀਨਾ ਇਸੇ ਕੰਮ ਤੇ ਹੀ ਰਹਿੰਦੀਆਂ ਸੀ।
ਅੱਗੇ ਤੁਹਾਡੇ ਵੇਲੇ ਪਿੱਪਲਾਂ ਤੇ ਪੀਂਘਾਂ ਪੈਂਦੀਆਂ ਸੀ, ਛੱਪੜਾਂ ਤੇ ਪਿੱਪਲ ਹੁੰਦੇ ਸੀ। ਹੁਣ ਅੱਜ ਕੱਲ੍ਹ ਇਹ ਮਾਹੌਲ ਥੋੜ੍ਹਾ ਜਿਹਾ ਘਟ ਗਿਆ, ਪਰ ਤੁਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਇਸ ਤਿਉਹਾਰ ਨੂੰ ਦੁਬਾਰਾ ਆਪਣੇ ਪਿੰਡ ਦੇ ਵਿੱਚ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਛੋਟੀਆਂ ਕੁੜੀਆਂ ਜਿਹੜੀਆਂ ਤੁਹਾਡੇ ਨਾਲ ਵੀ ਖੜੀਆਂ ਨੇ ਬੱਚੀਆਂ ਜਾਂ ਤੁਹਾਡੀਆਂ ਹਮ ਉਮਰ ਜਿਹੜੀਆਂ ਮਾਤਾਵਾਂ ਨੇ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਤੀਆਂ ਦੇ ਤਿਉਹਾਰ ਬਾਰੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦੀ ਹਾਂ, ਮਨ ਦਾ ਚਾਅ ਪੂਰਾ ਕਰੋ ਆਪਦਾ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਜਿਹੜਾ ਸਾਉਣ ਦਾ ਦਿਨ ਹੈ, ਮਹੀਨਾ ਸੀ, ਇਹ ਬਹੁਤ ਕੁੜੀਆਂ ਸਹੁਰਿਆਂ ਤੋਂ ਵੀ ਆਉਂਦੀਆਂ ਤੀਆਂ ਦੇਖਣ ਸਾਡੇ ਵੇਲੇ ਤਾਂ। ਹੁਣ ਕੁਛ ਛੁੱਟੀਆਂ 'ਚ ਕੁੱਟ ਕੱਟ ਜਾਂਦੀਆਂ ਸਪੂਰ ਕੁੜੀਆਂ ਤੀਆਂ ਦੇ ਦਿਨ, ਇਸ ਵੇਲੇ ਛੁੱਟੀ ਨਹੀਂ ਮਿਲਦੀ ਉਹਨਾਂ ਨੂੰ। ਸਾਡੇ ਵੇਲੇ ਖੁੱਲ੍ਹਾ ਹੀ ਟਾਈਮ ਸੀਗਾ, ਅਸੀਂ ਤਾਂ ਤੀਆਂ ਮਨਾਉਂਦੀਆਂ ਹੀ ਰਹਿੰਦੀਆਂ ਸੀ।
ਹਾਂਜੀ ਭੈਣ ਜੀ, ਤੁਹਾਡਾ ਕੀ ਨਾਂ ਹੈ?
ਸਰਬਜੀਤ ਜੀ।
ਇਹ ਕੁੜੀਆਂ ਦੇ ਦੱਸਣ ਮੁਤਾਬਕ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਤਿਆਰੀ ਤੀਆਂ ਦੇ ਤਿਉਹਾਰ ਦੀ ਕੀਤੀ ਹੈ, ਇਹਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਨਿਭਾਇਆ, ਕੁੜੀਆਂ ਨੂੰ ਨੱਚਣ ਵੀ ਸਿਖਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂ, ਉਧਰੋਂ ਬਸ ਸਰਪੰਚ ਨੇ ਸਹਿਯੋਗ ਦਿੱਤਾ ਜੀ ਸਾਡਾ, ਉਧਰੋਂ ਮੈਂ, ਬਸ ਅਸੀਂ ਦੋਨਾਂ ਹੀ ਰਲ ਕੇ ਕੀਤਾ ਜੀ ਇਹ, ਸਰਪੰਚ ਸਾਹਿਬ ਨੇ ਤੇ ਮੈਂ।
ਕਿੰਨੇ ਦਿਨ ਹੁਣ ਤੁਹਾਡਾ ਇਹ ਤੀਆਂ ਦਾ ਅੱਜ ਸ਼ੁਰੂਆਤ ਹੈ? ਪੂਰਾ ਸਾਉਣ ਤੁਸੀਂ ਇਹ ਤੀਆਂ ਦਾ ਤਿਉਹਾਰ ਤੁਹਾਡੇ ਚੱਲਦਾ ਰਹੂਗਾ?
ਹਾਂਜੀ। ਹਾਂਜੀ, ਸ਼ੁਰੂਆਤ ਕਰਤੀ ਮੈਂ, ਹੁਣ ਸਾਉਣ ਸਾਉਣ ਚੱਲਣਗੀਆਂ ਜੀ।
ਤੇ ਅਗਲੇ ਸਾਲਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਕਰਦੇ ਰਹੋਗੇ ਉਦਮ?
ਹਾਂਜੀ ਹਾਂ, ਇਦੋਂ ਵੱਧ ਚੜ੍ਹ ਕੇ ਕਰਾਂਗੇ ਜੀ।
ਤਾਂ ਨੇੜਲੇ ਪਿੰਡਾਂ ਦੇ ਵਿੱਚ ਹੋਰ ਕੁੜੀਆਂ ਜਿੱਥੇ ਤੀਆਂ ਨਹੀਂ ਮਨਾਈਆਂ ਜਾਂਦੀਆਂ, ਉਹਨਾਂ ਨੂੰ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂ, ਜ਼ਰੂਰ। ਕੁੜੀਆਂ ਦੇ ਦੇਖ ਇਹੀ ਚਾਅ ਹੁੰਦੇ ਹੈਗੇ, ਆਪਾਂ ਕਹਿੰਦੇ ਹਾਂ ਹਰ ਪਿੰਡ ਇਹ ਪ੍ਰੋਗਰਾਮ ਹੋਣਾ ਚਾਹੀਦਾ ਜੀ। ਕੁੜੀਆਂ ਦੇ ਚਾਅ ਹੁੰਦੇ ਆ ਇਹ ਤੇ ਭਾਵਨਾਵਾਂ ਹੁੰਦੀਆਂ ਨੇ, ਹਰੇਕ ਨੂੰ ਪੂਰੇ ਕੀਤੇ ਜਾਣ।
ਮੇਰੀ ਤੋਰ ਤੂੰ ਵੇਖਣੀ ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜ਼ਾ ਦੇ, ਚਾਂਦੀ ਦਾ ਵੇ ਲੱਕ ਹਿੱਲੇ ਮਜ਼ਾ ਦੇ, ਚਾਂਦੀ ਦਾ ਵੇ ਲੱਕ ਹਿੱਲੇ ਮਜ਼ਾ ਦੇ, ਚਾਂਦੀ ਦਾ।
ਇੱਥੇ ਠੀਕ ਹੈ ਨਾ।
ਸਾਉਣ ਦਾ ਮਹੀਨਾ।
ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਪੈ ਗਈ ਚੋਟ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਪੈ ਗਈ ਚੋਟ ਵੇ। ਗੱਡੀ ਨੂੰ ਪੈ ਗਈ ਚੋਟ ਵੇ। ਅਰੇ ਆਏ ਖੀਰ ਦਾ ਨਹੀਂ ਤੇ ਚੰਦਾ ਚੰਦਾ ਪਾਏ ਆਏ ਖੀਰ ਦਾ। ਮਾਰਾ ਜਦੋਂ ਅੱਡੀ ਹਿੱਲੇ ਕਾਲਜਾ ਮੰਡੀਰ ਦਾ, ਮਾਰਾ ਜਦੋਂ ਅੱਡੀ ਹਿੱਲੇ ਕਾਲਜਾ ਮੰਡੀਰ ਦਾ, ਮਾਰਾ ਜਦੋਂ ਅੱਡੀ ਹਿੱਲੇ ਕਾਲਜਾ ਜਿਹੜਾ ਕੁੜੀਓ ਜਿਵੇਂ ਨੱਚ ਨੱਚ ਪੱਟੇ ਦੇਣਾ ਮੇਰਾ ਕੁੜੀਓ ਜਿਵੇਂ ਨੱਚ ਨੱਚਦੀ ਨੱਚ ਗਈ ਨੀ ਲੱਖ ਮਾਰ ਮਚਾ ਦੇਣਾ, ਨੱਚਦੀ ਲੱਖ ਮਾਰ ਮਚਾ ਦੇਣਾ, ਨੱਚ ਗਈ।
ਹਾਂ ਭੈਣੇ, ਕੀ ਨਾਂ ਤੁਹਾਡਾ?
ਰਾਜਵਿੰਦਰ ਕੌਰ ਜੀ।
ਪਿੰਡ ਇਹੀ ਹੈ ਜਾਂ ਸਹੁਰੇ ਪੇਕੇ ਘਰ ਆਏ ਹੋਏ ਹੋ?
ਸਹੁਰੇ ਆ ਜੀ।
ਅੱਛਾ, ਇੱਥੇ ਤੁਹਾਡੇ ਸਹੁਰੇ ਆ।
ਹਾਂਜੀ।
ਤਾਂ ਤੀਆਂ ਦੇ ਤਿਉਹਾਰ ਦਾ ਕਿੰਨਾ ਕੁ ਤੁਹਾਨੂੰ ਚਾਅ ਹੈ, ਕਿੰਨੀ ਕੁ ਤਿਆਰੀ ਕਰੀ ਸੀ?
ਬਹੁਤ ਤਿਆਰੀ ਕਰੀ ਸੀ ਜੀ, ਸਾਰੀ ਤਿਆਰੀ ਅਸੀਂ ਕਰੀ ਹੈ। ਸਾਡੀ ਮੈਡਮ ਵੱਲੋਂ ਉਪਰਾਲਾ ਕੀਤਾ ਗਿਆ ਇਹ। ਅਸੀਂ ਐਂ ਸੋਚਿਆ ਵੀ ਹਰ ਸਾਲ ਸਾਡੇ ਪਿੰਡ 'ਚ ਐਦਾਂ ਦਾ ਪ੍ਰੋਗਰਾਮ ਹੀ ਹੋਵੇ।
ਤੇ ਅੱਜ ਤੋਂ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਵੀ ਤੁਸੀਂ ਤੀਆਂ ਮਨਾਉਂਦੇ ਰਹੇ ਹੋ ਜਾਂ ਐਤਕੀ ਪਹਿਲੀ ਵਾਰ ਉਦਮ ਕੀਤਾ?
ਨਹੀਂ ਜੀ, ਐਤਕੀ ਪਹਿਲੀ ਵਾਰ ਕੀਤਾ।
ਅੱਗੇ ਤੋਂ ਕੀ ਲੱਗਦਾ ਵੀ ਅੱਗੇ ਤੋਂ ਮਨਾਇਆ ਕਰੋਗੇ?
ਹਾਂਜੀ, ਅੱਗੇ ਤੋਂ ਵੀ ਇਹ ਐਵੇਂ ਤਿੱਕਰ ਹੀ ਹੁੰਦਾ ਰਵੇ ਪ੍ਰੋਗਰਾਮ।
ਰਾਣੀ, ਤੁਹਾਡਾ ਕੀ ਨਾਂ ਹੈ?
ਸੋਨਾ ਕੌਰ ਜੀ।
ਸੋਨਾ ਕੌਰ, ਤੁਸੀਂ ਇਸੇ ਪਿੰਡ ਦੇ ਹੋ? ਅੱਛਾ, ਤੁਸੀਂ ਵੀ ਇੱਥੋਂ ਦੇ ਨੂੰਹ ਹੋ। ਤਾਂ ਤੁਸੀਂ ਕਿਸ ਤਰ੍ਹਾਂ ਤਿਆਰੀ ਕੀਤੀ ਸੀ ਇਹਨਾਂ ਤੀਆਂ ਦੀ?
ਇਸੇ ਤਰ੍ਹਾਂ ਹੀ ਕੀਤੀ ਹੈ ਜੀ, ਸਾਰਿਆਂ ਨੇ ਇਕੱਠਿਆਂ ਨੇ ਕੀਤੀ ਹੈ ਜੀ।
ਅੱਗੇ ਤੋਂ ਕੀ ਪਲਾਨ ਕੀਤਾ, ਅਗਲੇ ਸਾਲ ਕਿਵੇਂ ਕਿ ਐਦੂੰ ਵੱਧ ਚੜ੍ਹ ਕੇ ਮਨਾਓਗੇ?
ਹਾਂਜੀ, ਇਹ ਤੋਂ ਬਾਅਦ ਕੇ ਜੀ।
ਹੁਣ ਕਿੰਨੇ ਦਿਨ ਤੀਆਂ ਚੱਲਣਗੀਆਂ ਇਹ?
ਹੁਣ ਜੀ ਇਹੀ ਮਹੀਨਾ ਚੱਲਣਗੀਆਂ ਜੀ।
ਤੁਸੀਂ ਕੁੜੀਆਂ ਪੇਕੇ ਘਰ ਜਾਂਦੀਆਂ ਨੇ ਤੀਆਂ ਮਨਾਉਣ, ਤੁਸੀਂ ਨਹੀਂ ਗਈਆਂ?
ਨਹੀਂ ਜੀ, ਅਸੀਂ ਨਹੀਂ ਗਏ, ਅਸੀਂ ਸਹੁਰੇ ਘਰ ਮਨਾਈਆਂ ਜੀ।
ਸਾਡੇ ਜੀ ਇੱਥੇ ਮਨਾਈਆਂ ਨਹੀਂ ਸੀ ਜਾਂਦੀਆਂ, ਸਾਨੂੰ ਐ ਸੀ ਸਾਡੇ ਸਹੁਰਿਆਂ 'ਚ ਵੀ ਮਨਾਈਆਂ ਜਾਣ, ਪੇਕਿਆਂ 'ਚ ਤਾਂ ਮਨਾਈਆਂ ਜਾਂਦੀਆਂ ਜੀ।
ਚਲੋ, ਮਤਲਬ ਇਹ ਆ ਵੀ ਤੁਸੀਂ ਪੇਕਿਆਂ ਨਾਲੋਂ ਸਹੁਰਿਆਂ ਨੂੰ ਤਰਜੀਹ ਦਿੱਤੀ ਹੈ ਤੀਆਂ ਮਨਾਉਣ ਨੂੰ, ਤਾਂ ਇਸ ਗੱਲ ਤੇ ਸਾਰਿਆਂ ਵੱਲੋਂ ਇੱਕ ਵੱਡੀ ਤਾੜੀ ਹੋ ਜੇ।